各位看，各位看，各位 ਮਾਡਾ ਮਾਡਾ ਨਾ ਤਰਦਾ ਬਾਤ ਵੀ ਪੂਰਤ ਕੰਮ ਲੈ ਦਿੱਤੀ ਨੀ ਮਾਡਾ ਬਾਤ ਹੈ ਬੜੇ ਕੈਮਰੇ ਜਿਹੇ ਬਈ ਪੂਜਾ ਕੀ ਗੱਲਬਾਤ ਹੋਈ ਜੀ ਤੁਸੀਂ ਟੈਂਕੀ ਚੜ ਗਏ ਇਹ ਮੇਰੇ ਨੂੰ ਹੱਥ ਪਾ ਰਹੇ ਸੀਗੇ ਮੈਂ ਡਾਕਟਰ ਜੱਸੀ ਹਾਂਜੀ ਡਾਬਾ ਰੋਡ ਤੇ ਆ ਜਿਹੜਾ ਹਾਂਜੀ ਇਹਨਾਂ ਕੋਲ ਕੋਈ ਨਹੀਂ ਹਾਂਜੀ ਹਾਂਜੀ ਡਾਕਟਰ ਜੱਸੀ ਜੀ ਦਾ ਜਿਹੜਾ ਚਲੋ ਕੱਢੀਦਾ ਕਰ ਰਿਹਾ ਸੀ ਮੈਂ ਕਿਤੇ ਕੋਈ ਨਹੀਂ ਇੱਕ ਮਿੰਟ ਹੋ ਜਾ ਕੋਈ ਇੱਕ ਮਿੰਟ ਹਾਂਜੀ ਤੇ ਉਹ ਕੀ ਅਕਲਵੰਤ ਸਿੱਧੂ ਤੇ ਬਿੱਟਾ ਮੇਰੀ ਕੋਈ ਸੁਣਵਾਈ ਨਹੀਂ ਹੋਣ ਦਿਨ ਤੇ ਹੈਗੇ ਕੀ ਮਾਮਾ ਆਹੀ ਮੈਨੂੰ ਪਹਤ ਪਾਇਆ ਜੀ ਉਹਨਾਂ ਨੇ ਡਾਕਟਰ ਜੱਸੀ ਨੇ ਉਲਟਾ ਮੈਨੂੰ ਧਮਕੀ ਦਿੱਤੀ ਜਿਹੜਾ ਤੇਰੇ ਨਾਲ ਕਰੂਗਾ ਉਹ ਸਾਰੇ ਮੈਂ ਚਕਵਾਉਂਗਾ ਤੇਰੇ ਮੁੰਡੇ ਨੂੰ ਮਾਰ ਦੂੰਗਾ ਕਿੱਕ ਮੁੰਡਾ ਮੇਰਾ ਦੁਨੀਆ ਤੇ ਬਸ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਤੇ ਉਹ ਜਿਹੜਾ ਮੇਰੇ ਨਾਲ ਕਰਦਾ ਨਾ ਵੀਰੇ ਉਹ ਉਹਨਾਂ ਦੇ ਪਨਾ ਪਾਈ ਜਾਂਦੇ ਆ ਜਿਹੜਾ ਵੀ ਕਰਦਾ ਮੇਰੇ ਨਾਲ ਵੀਰੇ ਪ੍ਰਸ਼ਾਸਨ ਤੋਂ ਕੀ ਮੰਗੇ ਜੀ ਮੈਂ ਉੱਤੇ ਪਰਚਾ ਕਰਾਣਾ ਮੈਂ ਜੱਡਣਾ ਨਹੀਂ ਹੋ ਜਾਂ ਤਾਂ ਮੈਨੂੰ ਮਾਰ ਦੋ ਜਾਂ ਉਹਨੂੰ ਫੜ ਲਓ ਜਾਂ ਮੈਨੂੰ ਮਾਰ ਦੋ ਮੈਂ ਘੜੀ ਆ ਮੈਨੂੰ ਗੋਲੀ ਮਾਰ ਦੋ ਚਾਹੇ ਹਾਂ ਮੈਂ ਮਰਨ ਨਹੀਂ ਦੇਖਾ ਆ ਮੈਂ ਬਿਨਾ ਦੱਸੇ ਆਪਣੇ ਬੇਟੇ ਤੋਂ ਆਈਆ ਉਤਾਰੇ ਨੂੰ ਇੱਕ ਲੜਾਈ ਝਗੜਾ ਹੋਇਆ ਸੀ ਡਾਕਟਰ ਦਲਾਵਰ ਸਿੰਘ ਨਾਲ ਉਹਨਾਂ ਦਾ ਸੀ ਕਿ ਉਹ ਕਹਿੰਦੇ ਸਾਡੇ ਕਲੀਨਿਕ ਚ ਵੜ ਕੇ ਨਾ ਪੰਨ ਤੋੜ ਕੀਤੀ ਹੋਈ ਆ ਠੀਕ ਹੈ ਉਹਦੇ ਵਿੱਚ ਇਹਨਾਂ ਦਾ ਅਲੀਕੇਸ਼ਨ ਜਦੋਂ ਬੁਲਾਇਆ ਗਿਆ ਇਹਨਾਂ ਨੇ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦਾ ਅਲੀਕੇਸ਼ਨ ਸੀ ਵੀ ਸਾਡੇ ਨਾਲ ਛੇੜਖੰਡੀ ਕੀਤੀ ਗਈ ਆ ਪਰ ਸਾਡੇ ਕੋਲ ਕੰਪਲੇਂਟ ਇਹ ਕਿ ਉਹ ਡਰ ਦੇ ਇਧਰ ਉਧਰ ਹੋਏ ਸੀ ਸਾਡੀ ਕਿਤੇ ਬਿਨਾਂ ਵਜ੍ਹਾ ਰੈਟ ਨਾ ਪੈ ਜਾਏ ਇਹ ਕਰਕੇ ਇਹਨਾਂ ਨੇ ਕੋਈ ਆਪਣੇ ਕੋ ਬਿਆਨ ਇਹਨਾਂ ਨੂੰ ਬਿਆਨ ਲਿਖਾਉਣ ਵਾਸਤੇ ਬੈਠੇ ਪਈ ਆ ਉਹ ਆਣ ਕੇ ਆਪਣੇ ਜਿਹੜੀ ਤੁਸੀਂ ਸ਼ਾਮਲ ਤਪਤੀ ਸ਼ੋਹੂ ਪਰ ਉਹ ਡਰ ਦੇ ਨਾਂ ਆਉਣ ਕਰਕੇ ਜਿਹੜਾ ਅੱਜ ਤੱਕ ਮਾਮਲਾ ਚੱਲ ਗਿਆ ਉਹਨਾਂ ਨੂੰ ਇਸ ਵੀ ਕਿਸੇ ਤਰ੍ਹਾਂ ਸਾਡੇ ਨਾਲ ਧੱਕੇ ਨਾ ਕੋਈ ਹੈ ਜੇ ਕੱਲ ਸਾਡਾ ਕੋਈ ਨਾਂ ਸੁਣਵਾਈ ਹੋਵੇ ਸਿਰ ਕੀ ਘਰ ਵੀ ਕੀਤੀ ਜੀ ਉਹ ਆਪੇ ਹੁਣ ਆਣ ਕੇ ਬਿਆਨ ਲਿਖਾਉਂਦੇ ਆ ਤੇ ਉਹ ਜੋ ਬਿਆਨ ਲਿਖਣਗੇ ਉਹਦੇ ਮੁਤਾਬਕ ਜੋ ਬਣਦਾ ਬਿਲਕੁਲ ਜੀ ਉਹਨਾਂ ਨੂੰ ਸਹੀ ਸਲਮ ਜਿਹੜਾ ਥੱਲੇ ਧਾਰ ਲਿਆ ਗਿਆ ਤੇ ਹੁਣ ਉਹ ਆਣ ਕੇ ਜਦੋਂ ਆਪਣਾ ਬਿਆਨ ਦਰਜ ਕਰਾਉਣਗੇ ਤੁਸੀਂ ਸਾਡੇ ਜ਼ਿੰਮੇਵਾਰ ਬੰਦਿਆਂ ਦੇ ਵੀ ਵਿੱਚ ਨਾਮ ਲਿੱਟੇ ਉਹਨਾਂ ਨੇ ਵੇਖੋ ਜੀ ਪਤਾ ਕੀ ਗੱਲ ਹੁੰਦੀ ਹੈ ਹਮੇਸ਼ਾ ਹੀ ਇਹ ਹਰ ਇੱਕ ਨੂੰ ਸ਼ੱਕ ਹੁੰਦਾ ਵੀ ਸ਼ਾਇਦ ਕਿਸੇ ਹੋਰ ਨੇ ਕਿਹਾ ਤਾਂ ਇਹ ਕਾਰਵਾਈ ਨਹੀਂ ਹੋ ਰਹੀ ਪਰ ਇਹ ਜੀ ਕੋਈ ਨਾ ਹੀ ਕਿਸੇ ਨੇ ਸਾਡੇ ਤੇ ਕੋਈ ਪ੍ਰੈਸ਼ਰ ਪਾਇਆ ਵੀ ਕਿਸ ਤਰੀਕੇ ਦਾ ਕੋਈ ਪ੍ਰੈਸ਼ਰ ਹੋਵੇ ਤੇ ਵੀ ਸਾਨੂੰ ਇਹ ਕੰਮ ਨਹੀਂ ਕਰਨਾ ਬਿਲਕੁਲ ਨਹੀਂ ਹੋਇਆ ਸਿਰਫ ਉਹ ਆਪ ਹੀ ਥੋੜਾ ਡਰਦਾ ਸਾਈਡ ਤੇ ਰਿਹਾ ਵੀ ਸਾਡੇ ਤੇ ਮੁਕਦਮਾ ਦਰਜ ਹੋ ਗਿਆ ਸ਼ਾਇਦ ਸਾਡੀ ਸੁਣਵਾਈ ਨਾ ਹੋਵੇ ਬਿਲਕੁਲ ਦੋਸ਼ੀ ਪੈਣ ਦਾ ਕਾਰਵਾਈ ਕੀਤੀ ਜਾਏਗੀ ਬਿਲਕੁਲ ਕਾਰਵਾਈ ਕੀਤੀ ਜਾਊਗਾ ਜੀ ਜੋ ਬੰਦਾ